ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਆ ਰੱਸਾ ਜਿਹਾ ਖੋਲ ਦੇ।
ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਦਿਖਾਵਾਂਗੇ ਬੱਚੀਆਂ, ਇੱਕ ਚੈੱਕ ਬਾਸ ਤੇ ਇੱਕ ਛੋਟੀ ਹੀਫਰ। ਡਿਟੇਲ ਇਹਨਾਂ ਬਾਰੇ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ,
ਪਹਿਲੇ ਨੰਬਰ ਤੇ ਆਪਾਂ ਜਿਹੜੀ ਐਚ ਐਫ ਦੀ ਬੱਚੀ ਦੇਖੀ ਜਾਂਦੇ, ਉਮਰ ਕਿੰਨੀ ਹੈ ਇਹਦੀ?
ਇਹ ਪੰਦਰਾਂ ਸੋਲਾਂ ਮਹੀਨਿਆਂ ਦੀ ਆ ਬਈ,
ਠੀਕ ਹੈ, ਦੰਦੋਂ ਖੀਰੀ ਹੈ ਨਾ?
ਦੰਦੋਂ ਖੀਰੀ ਹੈ।
ਠੀਕ ਹੈ, ਗੱਭਣ ਵੀ ਹੈ ਇਹ,
ਗੱਭਣ ਹੈ ਜੀ, ਦੋ ਮਹੀਨੇ ਦੀ ਕਲੀਅਰ ਜੀ। ਡਾਕਟਰ ਤੋਂ ਆਪਾਂ ਆਪ ਹੱਥ ਪਾ ਕੇ ਚੈੱਕ ਕਰਾਈ ਲਿਆਂਦੀ ਜੀ।
ਚੈੱਕ ਕਰਵਾ ਕੇ ਆਪਾਂ ਲੈ ਜਾਂਦੀ, ਜਿਹੜਾ ਲੈ ਕੇ ਜੋ ਡਾਕਟਰ ਆਪਦਾ ਨਾਲ ਲੈ ਕੇ ਆਵੇ।
ਹਾਂ ਜੀ, ਆਪਦਾ ਡਾਕਟਰ ਨਾਲ ਲਿਆ ਵੀ ਚੈੱਕ ਕਰਾ ਕੇ ਲੈ।
ਠੀਕ ਹੈ, ਰਿਕਾਰਡ ਵਗੈਰਾ ਇਹਦਾ ਕੁਝ?
ਰਿਕਾਰਡ ਵੀਰੇ ਬਹੁਤ ਚੰਗੇ ਫਾਰਮ ਦੀ ਹੈ ਜੀ, ਤੇ ਇਹਦਾ ਖੁਦ ਦਾ ਰਿਕਾਰਡ ਵੀ ਹੈਗਾ ਜੀ।
ਠੀਕ ਹੈ,
ਖੁਦ ਇਹ ਹੈਗੀ ਹੈ ਜੀ ਹਨੀ ਬੀ ਦੀ ਜੀ, ਕੋਈ ਨਾਮ ਆ ਜੀ ਟੀਕੇ ਦਾ।
ਠੀਕ ਹੈ, ਠੀਕ ਹੈ,
ਤੇ ਅੱਗੇ ਇਹ ਪ੍ਰੈਗਨੈਂਟ ਐਵਰੈਸਟ ਬੁੱਲ ਤੋਂ ਆ ਜੀ, ਏ ਬੀ ਐਸ ਦਾ ਦਾ।
ਠੀਕ ਹੈ। ਉਹ ਤੋਂ ਗੱਭਣਾ, ਦੋ ਮਹੀਨੇ ਚੈੱਕ ਕਨਫਰਮ ਆ।
ਹਾਂ ਜੀ ਹਾਂ।
ਠੀਕ ਹੈ, ਰੇਟ ਵਗੈਰਾ ਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਜਿਹੜਾ ਵਾਜਬ ਜਿਹਾ, ਇਹ ਬਾਹਠ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ।
ਮਾਣ ਤਾਣ।
ਛੋਟ ਛੱਪਾ ਹੋ ਜੂ, ਇਹ ਚੋਂ ਬਾਹਲਾ ਮਾਨਤਾ ਨਹੀਂ ਹੋਣਾ ਹੈਗਾ ਜੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਚੰਗਾ, ਚਾਰ ਥਣ ਆ, ਕੋਈ ਫੋਟ ਸੰਗ ਨਹੀਂ, ਗੱਭਣ ਚੈੱਕ ਕਨਫਰਮ ਆ ਦੋ ਮਹੀਨਿਆਂ ਦੀ ਹਨਾ।
ਹਾਂਜੀ ਹਾਂ,
ਸੋ ਦੋ ਮਹੀਨਿਆਂ ਦੀ ਬੱਚੀ ਚੈੱਕ ਕਨਫਰਮ।
ਵਜਨ ਵਜਨ ਬਹੁਤ ਬਾਲੂ ਜੇ ਤੈਨੂੰ ਸੁਣਾ ਨੇ, ਖੂਨ ਪਸੀਨੇ ਵਾਲੀ ਆ, ਫੁੱਲ ਬਰੀਡਡ ਆ।
ਠੀਕ ਹੈ, ਫੁੱਲ ਬਰੀਡ ਚ ਹਨਾ। ਸੋ ਬੱਚੀ ਦਾ ਕੱਦ ਕਾਠ ਵਗੈਰਾ ਦੇਖੋ ਤੇ ਚਾਰੂ ਵਗੈਰਾ ਵੀ ਪੂਰੀ ਫੁੱਲ ਆ ਜਾਵਾ ਹਨਾ।
ਹਾਂ ਯਾਰ, ਮੂਰੀ ਦੀ ਤਕਲੀਫ ਮੰਨਦੀ ਆ, ਤਾਈਓ ਤੁਰਨ ਚ ਤਕਲੀਫ ਖੁੱਲੀ ਫਿਰਦੀ ਆਪਾਂ ਲਈ ਹੈ ਜੀ ਇਹ।
ਠੀਕ ਹੈ,
ਹਾਂ, ਬਹੁਤ ਚੰਗੇ ਫਾਰਮ ਦੀ ਵੈੜ ਹੈ ਜੀ।
ਅੱਗੇ ਦੋ ਨੰਬਰ ਦੇ ਬੱਚੀ ਦੇਖੀ ਜਿਹੜੀ ਆਪਾਂ, ਕਿੰਨੀ ਕੁ ਉਮਰ ਆ?
ਹਾਂਜੀ ਵੀਰੇ, ਇਹਦੀ ਹੋ ਗਈ ਉਮਰ ਜੀ ਸੱਤ ਅੱਠ ਮਹੀਨਿਆਂ ਦੀ, ਅੱਠ ਮਹੀਨਿਆਂ ਦੀ ਹੈਗੀ ਹੈ।
ਸੱਤ ਅੱਠ ਮਹੀਨੇ ਉਮਰ ਆ ਹਨਾ।
ਹਾਂਜੀ ਹਾਂ।
ਥਣ ਇਹਦੇ ਚਾਰ ਹੀ ਆ ਹਨਾ।
ਥਣ ਇਹਦੀ ਦੋਨਾਂ ਵੱਛੀਆਂ ਦੀ ਚਾਰ ਚਾਰ ਥਣ ਆ ਜੀ, ਕੋਈ ਵੀ ਫੋਟ ਛਾਂਗ ਨਹੀਂ ਹੈਗੀ ਜੀ।
ਤੇ ਇਹਦਾ ਰਿਕਾਰਡ ਵਗੈਰਾ ਪਤਾ ਆਪਣੇ ਕੋਲ?
ਰਿਕਾਰਡ ਇਹ ਜੀ, ਆਪਾਂ ਬੰਦੇ ਕੋਲੇ ਦਸ ਪੰਦਰਾਂ ਡੰਗਰ ਸੀ ਤੇ ਹੈਗੀ ਰਿਕਾਰਡ ਦੀ ਆ, ਪਰ ਆਪਾਂ ਕਹਿੰਦੇ ਕਹਿ ਕੇ ਨਹੀਂ ਦਿੰਦੇ ਹੈਗੇ ਅਗਲੇ।
ਠੀਕ ਹੈ, ਠੀਕ ਹੈ।
ਹਾਂ,
ਇਹਦਾ ਰੇਟ ਕੀ ਰੱਖਿਆ ਵਾ?
ਇਹ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ, ਮਾਨਦਾਨ ਹੋ ਜੂ ਜੀ।
ਮਾਨਤਾਨ ਹੋ ਜਾਊਗਾ? ਤੋਰੇ ਬਾਹਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਚੰਗੀ ਸੋਹਣੀ ਬੱਚੀ ਬਣੂ, ਸੱਤ ਅੱਠ ਮਹੀਨਿਆਂ ਦੀ ਏਜ ਆ, ਤਕਰੀਬਨ ਚਾਰ ਚਾਰ ਕੁ ਮਹੀਨੇ ਸਾਂਭ ਕੇ ਏਜ ਦੇ ਕਾਬਲ ਹੋ ਜਾਂਦੇ ਹਨਾ।
ਹਾਂ ਜੀ ਹਾਂ, ਪਹਿਲੇ ਦੂਜੇ ਮਹੀਨੇ 'ਚ ਇਹੀ ਹੋ ਜੂ ਜੀ ਇਹਦੀ, ਬਹੁਤ ਸੋਹਣੀ ਰੁੱਤ ਚ ਆ ਜੂ ਜੀ।
ਸੋ ਬੱਚੀ ਦੇਖੋ ਕਿਆ ਬਾਤ ਆ, ਘੋੜੀ ਯਾਰ। ਠੀਕ ਹੈ, ਮੂਹਰੇ ਵਧੀਆ ਮੰਨ ਕੇ ਚਲੋ ਸਰਦੀਆਂ ਟਾਈਮ ਨੂੰ। ਠੀਕ ਹੈ, ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ।
ਹਾਂ, ਖੜਮੀ ਖੁੜਮੀ ਬਹੁਤ ਆ ਜੀ, ਟੂਹੀ ਟਾਹੀ ਦੀ ਬਹੁਤ ਸਿੱਧੀ ਆ।
ਠੀਕ ਹੈ, ਪੂਰੀ ਰਾਜੀ ਸਮੀ ਵਾਲੀ ਵੀ ਹਨਾ।
ਹਾਂਜੀ।
ਸੋ ਦੇਖੋ ਫੁੱਲ ਕਬੂਤਰੀ ਵਰਗੀ ਬੱਚੀ ਹੈ। ਸੋ ਦੋ ਹੀਫਰਾਂ ਫੋਰ ਸੇਲ ਸੀ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ।